ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ ਸਾਰਿਆਂ ਦੇ? ਲਓ ਜੀ, ਅਗਲਾ ਬਲੌਗ ਲੈ ਕੇ ਹਾਜ਼ਰ ਹੋਏ ਆ। ਤੇ ਕੰਮ ਤੋਂ ਮੈਂ ਆ ਗਿਆ ਸੀ, ਕੰਮ ਤੋਂ ਆ ਕੇ ਰੋਟੀ ਪਾਣੀ ਛਕਿਆ ਤੇ ਉਸ ਤੋਂ ਬਾਅਦ ਲੱਗ ਗਈ ਸੀ ਮੇਰੀ ਅੱਖ ਤੇ ਮੈਡਮ ਹੁਣ
ਅੱਖ ਕਹਿਣਾ ਲੱਗ ਗਈ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਖ ਥੱਕ ਹੋ ਗਿਆ, ਬਾਹਰ ਧੁੱਪ ਬਹੁਤ ਸੀ।
ਹੂੰ
ਤੇ ਫਿਰ ਮੈਂ ਯਕਦਮ ਉੱਠਿਆ, ਰਿੰਪਲ ਨੇ ਆਵਾਜ਼ ਮਾਰੀ ਸੀ ਕਿ ਜਿਹੜਾ ਕੰਮ ਕਰਨ ਵਾਲਾ ਉਹ ਕਰ ਲਓ।
ਹੂੰ ਹਾਂਜੀ, ਹੋਰ ਸੁਣਾਓ, ਕਿੱਦਾਂ ਸਾਰੇ ਠੀਕ ਠਾਕ ਹੋ?
ਹੂੰ
ਆ ਕੀ ਹੋਇਆ?
ਹੂੰ ਚੂਹਾ ਆ ਗਿਆ।
ਉੱਤੇ ਨਾ ਡਿੱਗ ਜਾਵੇ, ਫਰਾਈ ਨਾ ਹੋ ਜਾਵੇ। ਮੈਂ ਬਣਾਉਂਦੀ ਸੀ ਰੋਟੀ, ਰੋਟੀ ਸਵੇਰ ਦੀ ਬਣਾਉਂਦੀ ਆ ਮੈਂ ਅੱਜ।
ਹੂੰ
ਮੂਲੀਆਂ ਮੂਲੀਆਂ ਪਾ ਕੇ, ਮਰੂੰਗਾ ਹੀ ਪਾ ਕੇ ਵਿੱਚ।
ਅੱਛਾ, ਮੂਲੀਆਂ ਪਈਆਂ ਇਹਦੇ ਚ?
ਹਾਂ, ਮੂਲੀਆਂ ਪਾਈਆਂ ਸੀ।
ਤਾਂ ਹੀ ਮੈਂ ਕਿਹਾ
ਭੁੱਕੀ ਚੜ ਗਈ।
ਕੀ ਕਾਈ ਚੜੀ ਹੈ।
ਹਾਂ, ਹੋਰ ਕੁਛ ਵੀ ਚੜ ਗਿਆ।
ਹੂੰ ਹੋਰ ਕੁਛ ਤਾਂ ਨਿਕਲਿਆ ਹੀ ਆ ਬਾਕੀ ਤਾਂ।
ਹੂੰ ਗੰਤੇ ਕਿਸੇ ਥਾਂ ਦੇ।
ਆਹੋ, ਮੂਲੀਆਂ ਦੇ ਪਰੌਂਠਿਆਂ ਦੇ, ਹੋਰ ਕੀ ਹੋਣਾ।
ਤੇ ਸਾਰੇ ਰੋਟੀ ਖਾ ਲਈ ਸੀ, ਸਾਰਾ ਮੈਂ ਰਹਿੰਦਾ ਸੀਗਾ ਤੇ ਹੁਣ ਬਣਾਉਣ ਲੱਗ ਪਏ ਸੀ ਰੋਟੀ ਦੁਬਾਰਾ। ਮੈਂ ਕਿਹਾ ਗਰਮ ਗਰਮ ਹੀ ਸਵਾਦ ਲੱਗਦੀ ਹੈ ਰੋਟੀ, ਸਾਰਿਆਂ ਨੇ ਗਰਮ ਗਰਮ ਖਾਧੀ ਤੇ ਨਾਲ ਬਣਾਏ ਸੀ ਦਹੀਂ।
ਰਿੰਪਲ ਬਣਾਉਂਦੀ ਪਤਾ ਕਿੱਦਾਂ ਰੋਟੀ, ਮੈਂ ਤੁਹਾਨੂੰ ਦਿਖਾਉਂਦਾ। ਪਤਾ ਨਹੀਂ ਕਿੱਦਾਂ ਬਣਾਉਂਦੀ, ਹਿਸਾਬ ਕਿਤਾਬ ਨਾਲ।
ਦਰਅਸਲ ਮੈਨੂੰ ਹੱਥ ਦੇ ਨਾਲ ਬਣਾਉਣੀ ਨਹੀਂ ਆਉਂਦੀ ਰੋਟੀ।
ਇਹ ਬਣਾਉਂਦੀ ਪੈਰਾਂ ਨਾਲ।
ਨਾ, ਆਹ ਬੜੀ ਗੱਲ ਕੀਤੀ।
ਨਹੀਂ ਨਹੀਂ, ਪੈਰਾਂ ਮਜ਼ਾਕ ਕਰਦਾ, ਪੈਰਾਂ ਨਾਲ ਤੇ। ਨਹੀਂ ਨਹੀਂ, ਉਦਾਂ ਮੈਂ ਗੱਲ ਕਰਦੀ, ਮੈਨੂੰ ਹੱਥਾਂ ਨਾਲ ਬਣਾਉਣੀ ਨਹੀਂ ਆਉਂਦੀ।
ਕਈਆਂ ਨੇ ਉਹ ਕਰਨ ਲੱਗ ਪੈਣਾ ਨਾ, ਗੱਲਾਂ ਗਲਤ ਕਰਨ ਲੱਗ ਪੈਣਾ।
ਨਹੀਂ, ਉਹ ਤਾਂ ਮਜ਼ਾਕ ਕਰਦਾ ਮੈਂ, ਹੋਰ ਪੈਰਾਂ ਦਾ।
ਗੱਲ ਮਤਲਬ ਕਿ ਇਦਾਂ ਕਰਕੇ, ਇਦਾਂ ਜਿੱਦਾਂ ਬਣਾਉਂਦੇ ਆ ਸਾਰੇ, ਮੰਮੀਆਂ ਬਣਾਉਂਦੀਆਂ
ਹੂੰ ਆ ਗਿਆ, ਆ ਗਿਆ ਹੁਣ।
ਤੇ ਸਾਡੀਆਂ ਮੰਮੀਆਂ ਇਦਾਂ ਬਣਾਉਂਦੀਆਂ, ਇੱਥੇ ਇੱਥੇ ਕਰਕੇ, ਇੱਦਾਂ ਇੱਦਾਂ ਕਰਕੇ ਬਣਾਉਂਦੇ।
ਪਹਿਲਾਂ ਇਹਦਾ ਪੇੜਾ ਕਰ ਲਈਦਾ।
ਇਹ ਨਿਆਣੇ ਕਿੱਥੇ ਹੈ? ਘਰੇ ਹੀ ਆ ਜੇ
ਨਿਆਣੇ ਅੱਜ ਕੇ ਉਹ ਆ ਉਹਦਾ ਦੀਪੂ ਕੇ
ਬਾਂਡੇ ਗਏ ਆ, ਸਾਡੇ ਨਿਆਣੇ ਛੁੱਟੀਆਂ ਮਾਰਦੇ ਆ,
ਦੇਖਿਆ, ਦੀਪੂ ਨਾਲ ਗਏ ਸੀ ਨਾ, ਉਦੋਂ ਚਲ ਗਏ ਉਹ ਨਾ ਤਬੂਸੀਆਂ ਮਾਰ ਕੇ ਚਲ ਗਏ ਉਹ ਜਲਦੀ ਜਲਦੀ।
ਘਰੇ ਆ। ਤੇ ਮੇਰੇ ਕੋਲ ਏਦਾਂ ਟੁੱਟ ਜਾਂਦੀ ਹੈ ਰੋਟੀ ਜਿੱਦਾਂ ਨਾ, ਤੇ
ਮੰਮੀ ਬਣਾ ਜਾਂਦੀ ਤਾਂ।
ਬਣ ਜਾਂਦੀ, ਪਰ ਮੇਰੇ ਤੋਂ ਨਾ ਜਿਹੜੇ ਏਦਾਂ ਹੋ ਜਾਂਦੇ ਆ ਤੇ ਮੈਨੂੰ ਏਦਾਂ ਸੋਹਣੇ ਨਹੀਂ ਲੱਗਦੇ, ਤੇ ਮੈਂ ਬਣਾਉਂਦੀ ਆ ਏਦਾਂ
ਹੂੰ ਹੂੰ
ਇਸ ਤਰ੍ਹਾਂ। ਇਹਦੇ ਨਾਲ ਰੋਟੀ ਪਤਲੀ ਬਣਦੀ ਆ ਤੇ ਨਾਲ ਸੋਹਣੀ ਵੀ ਬਣਦੀ ਆ।
ਹੂੰ
ਮੰਮੀ ਹੁਣੀ ਤਾਂ ਬਹੁਤ ਹੱਥ ਨਾਲ ਬਹੁਤ ਸੋਹਣੀ ਬਣਾ ਲੈਂਦੇ ਆ,
ਮੰਮੀ ਹੁਣੀ ਹੱਥ ਨਾਲ ਬਣਾਉਂਦੇ ਆ।
ਕਿਉਂਕਿ ਮੈਨੂੰ ਬਣਾਉਣੀ ਨਹੀਂ ਆਉਂਦੀ ਸੀ ਰੋਟੀ ਮੱਕੀ ਦੀ, ਤੇ ਨਾ ਕਦੇ ਸੋਚਿਆ ਸੀ ਕਿ ਸਿੱਖ ਲਈਏ।
ਨਹੀਂ ਤਾਂ ਸਹੀ ਬਣਦੀ ਆ।
ਜਦੋਂ ਮੈਂ ਕੁਆਰੀ ਹੁੰਦੀ ਸੀ, ਮੈਂ ਮੈਂ ਇਹੀ ਕਹਿੰਦੀ ਹੁੰਦੀ ਸੀ, ਮੈਂ ਕਿਹਾ ਮੇਰੇ ਸਹੁਰੇ ਨਹੀਂ ਖਾਂਦੇ ਹੁਣ। ਮੰਮੀ ਹੁਣਾਂ ਨੇ ਜਦੋਂ ਕਹਿਣਾ ਤੂੰ ਮੱਕੀ ਦੀ ਰੋਟੀ ਵੀ ਸਿੱਖ ਲਾ ਬਣਾਉਣੀ, ਮੈਂ ਕਹਿਣਾ ਮੇਰੇ ਸਹੁਰੇ ਨਹੀਂ ਖਾਂਦੇ ਹੋਣੇ। ਜਦੋਂ ਵਿਆਹ ਹੀ ਆਈ ਤਾਂ ਮੱਕੀ ਦੀ ਰੋਟੀ ਇੱਥੇ ਜ਼ਿਆਦਾ ਬਣਦੀ ਸੀਗੀ, ਕਿਉਂਕਿ ਮੇਰੇ ਜਿਹੜੇ ਨਹੀਂ, ਮਤਲਬ ਕਿ ਦਾਦਾ ਜੀ ਆ ਜਿਹੜੇ ਨਾ ਸਾਡੇ, ਤਾਂ ਉਹ ਜ਼ਿਆਦਾ ਰੋਟੀ ਜਿੱਦਾਂ ਮੱਕੀ ਦੀ ਸਵੇਰੇ ਉਹਨਾਂ ਨੇ ਖਾਣੀ ਖਾਣੀ ਆ।
ਨਹੀਂ ਜ਼ਿਆਦਾ ਨਹੀਂ, ਮੰਮੀ ਨੂੰ ਹਾਂ। ਖੱਟੇ ਨਾਲ ਹੋਵੇ, ਖੱਟਾ ਹੋਵੇ, ਉਹ ਹੋਵੇ ਕੀ ਰਾਇਤਾ ਘੀਏ ਵਾਲਾ ਭਾਪੇ ਨੂੰ ਬਹੁਤ ਪਸੰਦ ਹੈ ਦਾਦੇ ਸਾਡੇ ਨੂੰ।
ਹਾਂ, ਉਹਨਾਂ ਨੇ ਖਾਣੀ ਖਾਣੀ ਆ। ਤੇ ਫਿਰ ਮੈਂ ਮੰਮੀ ਹੁਣੀ ਉਹਦੇ ਤਾਂ ਮੰਮੀ ਰੋ- ਮੰਮੀ ਹੁਣੀ ਰੋਟੀ ਬਣਾ ਦਿੰਦੇ ਸੀ।
ਮੰਮੀ ਨੂੰ ਵੀ ਰੋਟੀ ਪਸੰਦ ਹੈ ਇਹ ਬਹੁਤ।
ਜੇ ਕਿਤੇ ਮੰਮੀ ਵਾਂਢੇ ਵੁੰਡੇ ਚਲ ਜਾਂਦੇ ਸੀ, ਫਿਰ ਮੈਂ ਲਿਫਾਫੇ ਤੇ ਪਾਪਾ ਜੀ ਨੂੰ ਬਣਾ ਕੇ ਦੇ ਦਿੰਦੀ ਹੁੰਦੀ ਸੀ।
ਹਾਂ, ਚਲੋ ਲਿਫਾਫੇ ਇਦਾਂ ਵੇਲ ਲੈਣੀ ਆ, ਉਸ ਤੋਂ ਬਾਅਦ ਪਾ ਲੈਣੀ ਆ ਤਵੇ ਤੇ ਤਿਆਰ ਹੀ ਵੇਖੋ।
ਹੂੰ ਸੋਹਣੀ ਬਣੀ ਹੈ ਨਾ, ਗੋਲ ਗੋਲ ਸੋਹਣੀ।
ਹੂੰ ਈਜ਼ੀ ਆ ਕੰਮ ਉਦੋਂ
ਹਾਂ, ਈਜ਼ੀ ਆ।
ਬਣ ਸਕਦੀ ਆ। ਮੈਂ ਬਣਾ ਬਣਾ ਸਕਦਾ ਮੈਂ ਆਸਾਨੀ ਨਾਲ, ਕੋਈ ਵੱਡਾ ਕੰਮ ਨਹੀਂ ਆਉਂਦਾ, ਇਦਾਂ ਬਣ ਜਾਣੀ ਆ।
ਹਾਂ, ਤੁਸੀਂ ਵੀ ਬਣਾਇਓ। ਅੱਛਾ।
ਭੁੰਡੀ ਬਣਾ ਜਾਂਦਾ ਰੋਟੀ।
ਲੈ ਹੋਰ ਮੱਕੀ ਦੀ ਰੋਟੀ ਤਾਂ ਜਿੱਦਾਂ ਮਰਜ਼ੀ ਦੀ।
ਹਾਂ ਹੈ
ਹਾਂ, ਹਲ ਆਇਆ ਆਇਆ
ਲਿਫਾਫੇ ਦੇ ਨਹੀਂ, ਹੱਥੀ ਹੱਥੀ
ਹੈ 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 ਹੈ
ਪਰਾਠਾ ਹੀ ਆਇਆ।
ਹੱਥੀ ਪਕਾਵਾਂਗੇ, ਹੱਥੀ, ਲਿਫਾਫੇ
ਇਦਾਂ
ਹੱਥੀ ਹੱਥੀ ਪਕਾਓ।
ਦੇ ਨਹੀਂ।
ਹੱਥੀਂ ਆਉਂਦੀ। ਉਹ ਕੱਲਾ ਗੈਸ।
ਇਹ ਭਰਾਵਾ ਬੀਬੀਆਂ ਦਾ ਕੰਮ ਆ, ਇਹ ਕੰਮ ਬੀਬੀਆਂ ਦਾ ਨਹੀਂ ਰੋਟੀ ਦਾ।
ਲਓ ਜੀ,
ਲੈ ਕੇ
ਰੋਟੀ ਦੇ ਮੁੰਡੇ ਨੂੰ
ਰੋਟੀ ਦੋ ਵੀ, ਰੋਟੀ ਪਹਿਲਾਂ।
ਲੈ ਕੇ
ਹੋਰ ਨਾ ਸਿਹਤਾਂ ਠੀਕ ਠਾਕ ਆ?
ਸਿਹਤਾਂ ਵਧੀਆ, ਠੀਕ ਠਾਕ। ਤੂੰ ਕਿੱਧਰ ਚਲ ਗਿਆ?
ਘੁੰਮੀ ਜਾਣ ਜਾਣਾ ਕਿਤੇ? ਮੈਂ ਉਹ ਲੈ ਗਿਆ ਯਾਰ ਦੂਜਾ
ਤੂੰ ਰੋਜ਼ ਤੇਰਾ ਘੁੰਮਣ ਦਾ ਕੰਮ ਆ।
ਲੋ ਜੀ, ਜਦ ਤੱਕ ਰੋਟੀ ਬਣਦੀ ਆ ਤੇ ਘੁੰਮਣ ਨਹੀਂ ਆ ਜਾਣਾ ਭਰਾਵਾ, ਜਿਮ ਜਾਣਾ ਅੱਜ।
ਜਾਣਾ ਘੁੰਮਣ ਕਹਿੰਦਾ ਟਾਵਰ ਤੇ ਜਾਣਾ ਅੱਜ।
ਜਿਮ ਸ਼ੁਰੂ ਕੀਤਾ ਸੀ ਕੱਲ ਦਾ ਵੀ, ਪਹਿਲਾ ਦਿਨ ਸੀ ਕੱਲ ਦਾ ਜਿਮ ਸ਼ੁਰੂ ਕੀਤਾ ਆ।
ਹਾਂ, ਆ ਇੱਕ ਆ ਬੰਦਾ ਸਾਨੂੰ ਜਿੰਮ ਲਾਉਣ ਨੂੰ।
ਉਹ ਬੰਦਾ ਜਿਮ ਨਹੀਂ ਲਾਉਣ ਦਾ ਪਤਾ ਨੀ ਘੁੰਮਣ ਦਾ ਘੁੰਮਦਾ ਰਹਿੰਦਾ।
I am ready for the gym ਲਈ।
ਹਾਂ, ਤੇਰਾ ਤਾਂ ਭਰਾ ਵਿਆਹ ਆ, ਤੂੰ ਘੁੰਮਾ ਫਿਰ ਜਿੱਦਾਂ ਮਰਜੀ, ਤੈਨੂੰ ਆਦਤ ਪਤਾ ਘੁੰਮਣ ਦੀ। ਤੇ ਚਲੋ ਜਦ ਤੱਕ ਰਿੰਪਲ ਰੋਟੀ ਨਹੀਂ, ਰਿੰਪਲ ਰੋਟੀ ਬਣਾ ਲਈ ਫਿਰ ਪਹਿਲਾਂ ਰੋਟੀਆਂ ਬਣਾਏ ਦੀ, ਬਾਅਦ ਵਿੱਚ ਆਪਾਂ ਫੇਰ ਤੁਹਾਡੇ ਕਮੈਂਟ ਰੀਡ ਕਰਦੇ ਸਾਰਿਆਂ ਦੇ, ਹਨਾ।
ਹੂੰ, ਮੇਰੇ ਵੀ ਅੱਖਾਂ ਚੜੀਆਂ ਜਿਹੀਆਂ, ਮੈਨੂੰ ਇੱਥੇ ਨੀਂਦ ਜਿਹੀ ਹੋਰ ਤਰ੍ਹਾਂ ਹੋਣ ਲੱਗ ਪਈ ਸੀਗੀ।
ਜਲਦੀ ਪਾ ਲਓ ਗਾਇਸ, ਆ ਜਾਓ ਸੋਫੇ ਤੇ।
ਜਿਮ ਤੋਂ ਉਧਰੋਂ ਆ।
ਹਾਂਜੀ, ਲਓ ਜੀ, ਆਪਾਂ ਆਪਣੀ ਕੁਰਸੀ ਤੇ ਬਹਿ ਗਏ ਆ, ਜਿੱਥੇ ਆਪਾਂ ਤੁਹਾਡੇ ਸਾਰਿਆਂ ਦੇ ਕਮੈਂਟ ਰੀਡ ਕਰਨੇ ਆ। ਰਿੰਪਲ ਓਪਨ ਕਰੋ ਕਮੈਂਟ ਤੇ ਨਾਲ ਨਾਲ ਸਾਰਿਆਂ ਦੇ ਕਮੈਂਟ ਪੜਾਂਗੇ। ਕਮੈਂਟ ਬਹੁਤ ਸਾਰਿਆਂ ਨੇ ਕੀਤੇ ਆ, ਹੋ ਸਕਦਾ ਕਿ ਦੋਸਤਾਂ ਦੇ ਨਾਂ ਪੜ੍ਹ ਹੋਣ, ਉਹਲੇ ਪਹਿਲੇ ਮਾਫੀ ਆ।
ਹਾਂ, ਪਹਿਲਾਂ ਤਾਂ ਸਾਰਿਆਂ ਨੂੰ ਮੈਂ ਫਿਰ ਦੱਸ ਦਵਾਂ, ਪਹਿਲਾਂ ਅਸੀਂ ਜਿਹੜੇ ਕਮੈਂਟ ਰੀਡ ਕੀਤੇ ਸੀਗੇ, ਜਿੱਦਾਂ ਹੁਣ ਅਸੀਂ ਵੀਡੀਓ ਬਣਾਉਣ ਲੱਗੇ ਆ, ਅਸੀਂ ਪਹਿਲਾਂ ਬਣਾ ਲਈ ਸੀਗੀ, ਕਈਆਂ ਦੇ ਨਾਂ ਨਹੀਂ ਬੋਲੇ, ਉਹ ਕਹਿੰਦੇ ਸੀ ਤੁਸੀਂ ਅਸੀਂ ਵੀ ਕਮੈਂਟ ਕੀਤੇ ਸੀ, ਤੁਸੀਂ ਨਾਂ ਨਹੀਂ ਬੋਲੇ। ਅਸੀਂ ਵੀਡੀਓ
ਅਸੀਂ ਵੀਡੀਓ ਜਿਹੜੀ ਆ ਤਾਂ ਹੀ ਇੱਕ ਦੋ ਦਿਨ ਛੱਡ ਕੇ ਪਾਉਣ ਲੱਗੇ ਆ। ਅਸੀਂ ਤਾਂ ਜਿੰਨੇ ਜ਼ਿਆਦਾ ਕਮੈਂਟ ਆਊਗੇ ਉਹਨਾਂ ਬਾਅਦ ਚ ਆਪਾਂ ਰੀਡ ਕਰ ਲਵਾਂਗੇ।
ਹਾਂਜੀ, ਪਹਿਲਾਂ ਸਭ ਤੋਂ ਪਹਿਲਾਂ ਹੈਗਾ ਬਲਜਿੰਦਰ ਕੌਰ ਜੀ ਦਾ ਕਮੈਂਟ। ਜੈ ਗੁਰਦੇਵ ਜੀ, ਰਿੰਪਲ, ਅਸੀਂ ਇਟਲੀ ਤੋਂ ਆ। ਫੁਰਕੇਤੇ ਜਿਸ ਨਾਲ ਪਾਸਤਾ ਫਰਾਈ ਕਰੀਦਾ ਆ ਉਹਨੂੰ ਅਸੀਂ ਨਹੀਂ, ਜੇ ਨਾ ਉਹ ਪਾਸਤਾ ਖਾਈਦਾ ਆ ਉਹਨੂੰ ਅਸੀਂ ਫਰਕੇਤਾ ਕਹਿੰਦੇ।
ਉਹ ਫੋਕ ਜਿਹੜਾ ਹੁੰਦਾ, ਅੱਛਾ ਅੱਛਾ, ਕਾਂਟੇ ਨੂੰ ਕਾਂਟੇ ਨੂੰ।
ਹਾਂਜੀ ਹਾਂਜੀ, ਫੋਕ। ਤੇ ਹਾਂਜੀ, thank you ਜੀ, thank you ਦੱਸਣ ਦੇ ਲਈ।
ਤੇ ਫਿਰ ਹੈਗਾ ਗੀਤਾ ਪਾਲ ਦਾ, ਵੈਰੀ ਨਾਈਸ ਬਲੌਗ ਵੀਰ ਜੀ, ਮੈਂ ਅੱਜ ਪਹਿਲੀ ਵਾਰੀ ਕਮੈਂਟ ਕੀਤਾ, ਤੁਹਾਡੀਆਂ ਵੀਡੀਓ ਬਹੁਤ ਨਾਈਸ ਹੁੰਦੀਆਂ ਆ। ਵੀਰੇ, ਮੇਰੇ ਹਸਬੈਂਡ ਵੀ ਬਾਹਰ ਨੇ, ਹਜੇ ਪੱਕੇ ਨਹੀਂ ਹੋਏ, ਸਾਨੂੰ ਤੇਰਾਂ ਸਾਲ ਹੋ ਗਏ, ਅਸੀਂ ਵੇਟ ਕਰਦੇ ਹਾਂ, ਸਾਨੂੰ ਇੱਕੀ ਸਤੰਬਰ ਨੂੰ ਚੌਦਾਂ ਸਾਲ ਹੋ ਜਾਣੇ ਆ। ਤੁਸੀਂ ਵੀ ਸਾਰੇ ਪ੍ਰੇ ਕਰਿਓ ਕਿ ਜਲਦੀ ਪੱਕੇ ਹੋ ਜਾਣ। ਬਾਕੀ ਤੁਸੀਂ ਹਮੇਸ਼ਾ ਖੁਸ਼ ਰਹੋ।
ਠੀਕ ਹੈ ਜੀ, ਠੀਕ ਹੈ।
ਤੁਸੀਂ ਵੀ ਖੁਸ਼ ਹਮੇਸ਼ਾ ਖੁਸ਼ ਰਹੋ। ਕੋਈ ਨਹੀਂ ਭੈਣ, ਜਲਦੀ ਜਲਦੀ ਉਹਨਾਂ ਨੇ ਪੱਕੇ ਹੋ ਜਾਣਾ ਹੈ। ਪਰਮਾਤਮਾ ਤੁਹਾਨੂੰ ਜਲਦੀ ਜਲਦੀ ਤੁਹਾਡਾ ਮੇਲ ਕਰਾਵੇ ਤਾਂ ਉਹ ਜਲਦੀ ਜਲਦੀ ਪੱਕੇ ਹੋਣ। ਫਿਰ ਹੈਗਾ ਜੀ, ਆਈਡੀ ਦਾ ਪਤਾ ਨਹੀਂ ਹੈ, very nice work, thank you ਜੀ, thank you. ਤੇ ਫਿਰ
ਹੁਣ ਮੈਂ ਕਮੈਂਟ ਪੜ੍ਹਨ ਲੱਗਾ ਹਾਂ। ਕੀ ਲਿਖਿਆ? ਸਹਿਜਾਜ ਸ਼ਾ- ਸ਼ਹਿਜਾਜ ਆਸੀ, ਫਗਵਾੜੇ ਤੋਂ ਦੇਖ ਰਹੇ ਹਾਂ ਜੀ। ਸਾਰਕਾ ਪ੍ਰਾਪਤੀ ਬਹੁਤ ਕਿਊਟ ਆ। ਤੁਸੀਂ ਦੋਵੇਂ ਵੀ ਰੀਅਲੀ ਨਾਈਸ ਕਪਲ। ਜਦੋਂ ਕੈਮਰਾ ਸਾਹਮਣੇ ਕੰਫਰਟੇਬਲ ਹੋ ਗਏ ਹੋ ਕੇ ਬਿਨਾਂ ਸੋਚੇ ਬੋਲਦੇ ਹੋ, ਬਹੁਤ ਵਧੀਆ ਲੱਗਦੇ ਸੀ।
Thank you ਜੀ, thank you.
Thank you, thank you. Ranjit Dhillon, love from California. ਤੁਸੀਂ ਸਾਰੇ ਬਹੁਤ ਪਿਆਰੇ ਹੋ, ਪਲੀਜ਼ ਡੇਲੀ ਵਲੌਗ ਪਾਇਆ ਕਰੋ, morning routine, night. Thank you, thank you, ਜ਼ਰੂਰ ਪਾਇਆ ਕਰਾਂਗੇ ਜੀ। ਨਾਈਸ ਨਹੀਂ ਨਾਈਸ, ਅਸੀਂ ਹੁਸ਼ਿਆਰ ਹੁਸ਼ਿਆਰਪੁਰ ਦਸੂਹੇ ਤੋਂ।
ਅਸੀਂ ਹੁਸ਼ਿਆਰਪੁਰ ਦਸੂਹਾ ਤੋਂ। Thank you ਜੀ ਦਸੂਹੇ ਵਾਲਿਓ।
ਤੇ ਸਿੰਘ ਸਿੰਘ ਕਿਰਨ ਜੀ ਮਾਂ, ਲਵ ਛੱਡ ਦੇ ਛੱਡਿਓ ਜੀ, thank you ਜੀ। ਸਰਬਜੀਤ, ਬਹੁਤ ਵਧੀਆ ਜੀ।
Thank you ਜੀ।
Tridev Sharma ji, very nice vlog, thank you ਜੀ। ਤੁਸੀਂ ਦੋਨੇ ਬਹੁਤ ਨਾਈਸ ਲੱਗਦੇ ਜਦੋਂ ਬੋਲਦੇ।
ਸਿੱਧੂ ਨੂਰ ਜੀ, thank you ਜੀ।
ਗੁੱਡ ਬੇਟਾ। ਮੀਨਾ ਕੁਮਾਰ ਜੀ, thank you ਜੀ। ਕੁਲਜੀਤ ਕੌਰ ਜੀ, ਮੰਮੀ ਜੀ, thank you ਜੀ।
Thank you ਮੰਮਾ ਜੀ।
ਦਿਲ ਛੱਡੇ ਆ ਪੰਜ ਸੱਤ, ਅਸੀਂ ਵੀ ਛੱਡਤੇ ਦਿਲ।
ਵੈਰੀ ਵੈਰੀ ਟੇਸਟੀ ਪੂੜੀ, ਤੁਹਾਡੇ ਲਈ ਅਸੀਂ ਬਣਾਉਂਦੇ ਹੁੰਦੇ, ਤੁਸੀਂ ਆਉਂਦੇ ਨਹੀਂ।
Diljit Singh, very very nice vlog ਜੀ, ਵੀਡੀਓ ਕੀ ਬਿਊਟੀਫੁਲ ਫੈਮਿਲੀ ਜੀ member, thank you, thank you.
Thank you ਜੀ।
Welcome back. ਮੈਨੂੰ ਤਾਂ ਸਟੋਰੀ ਵੀ ਵਧੀਆ ਲੱਗਦੀ ਤੁਹਾਡੀਆਂ, thank you ਜੀ। ਨਾਈਸ ਵੀਡੀਓ ਜੀ, ਪੂਰੀ ਟੇਸਟੀ ਆ। ਮਨਜੀਤ ਗਿੱਲ ਜੀ, thank you ਜੀ।
Thank you ਜੀ।
Nice, God bless you, love Saini.
Thank you ਜੀ, thank you love Saini.
Sonia, nice video. Kamaljit Kaur, Rimple ਤੁਸੀਂ ਮੈਨੂੰ ਬਹੁਤ ਚੰਗੇ ਲੱਗਦੇ ਹੋ, ਸੋ ਕਿਊਟ, ਵਾਹਿਗੁਰੂ ਜੀ ਤੁਹਾਨੂੰ ਪੁੱਤਰ ਦੀ ਦਾਤ ਬਖਸ਼ੇ।
Thank you ਜੀ, thank you.
Kamaljit Kaur ji. Ashwani Kumar, nice ਔਰ ਠੀਕ ਪਿੰਡ ਸਾਰੋਵਾਦ, ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ। ਅਸ਼ਵਨੀ ਕੁਮਾਰ ਜੀ, thank you, thank you.
ਨਾਈਸ ਔਰ ਠੀਕ ਕਹਿੰਦੇ।
Mandeep Kaur, very nice ਦੀਦੀ ਜੀ, ਅਸੀਂ ਦਸੂਏ ਤੋਂ, thank you ਜੀ। ਲਖਵਿੰਦਰ ਕੌਰ, ਵਾਹਿਗੁਰੂ ਮਿਹਰ ਕਰੇ ਫੈਮਿਲੀ ਤੇ, thank you ਜੀ। ਬਾਣੀ ਕੌਰ, ਸਤਿ ਸ਼੍ਰੀ ਅਕਾਲ ਅਮਨਵੀਰ ਜੀ, ਰਿੰਪਲ ਭਾਬੀ ਜੀ, I love your videos and vlogs. ਤੁਸੀਂ ਬਹੁਤ ਹਾਰਡ ਵਰਕਿੰਗ ਐਂਡ ਕਿੰਨੇ ਨਾਈਸ ਵੀਡੀਓ ਐਂਡ ਸਟੋਰੀ ਲੈ ਕੇ ਆਉਂਦੇ। ਮੇਰੀ ਕੁਐਸਚਨ, ਤੁਸੀਂ ਕਦੋਂ ਇੰਡੀਆ ਜਾਣਾ? ਆਂਟੀ ਐਂਡ ਅੰਕਲ ਜੀ ਠੀਕ ਹੈ? ਹਾਂਜੀ, ਠੀਕ ਹੈ ਜੀ।
ਹਾਂਜੀ, ਮੰਮੀ ਹੁਣ ਠੀਕ ਆ।
ਪਹਿਲਾਂ ਤਾਂ thank you ਏਡਾ ਵੱਡਾ ਮੈਸੇਜ ਕਰਨ ਲਈ ਬਾਣੀ ਕੌਰ ਜੀ, ਤੇ ਜਲਦੀ ਆ ਰਹੇ ਇੰਡੀਆ। ਕਮਲਾ ਦੇਵੀ,
ਅਗਲੇ ਸਾਲ।
Very nice video, God bless. Thank you, thank you. ਜਲਦੀ ਜਲਦੀ ਬਣਾਇਆ ਕਰੋ ਪਾਰਟ ਟੂ ਪਾਰਟ। ਓਕੇ ਜੀ।
ਓਕੇ ਜੀ, ਓਕੇ।
ਗੁਰਪ੍ਰੀਤ ਸਿੰਘ ਜੀ, ਵੈਰੀ ਨਾਈਸ ਵੀਡੀਓ ਰਿੰਪਲ ਜੀ, ਰਵੀ ਜੀ, God bless. Thank you, thank you. ਮੇਰੇ ਬੇਟਾ ਬਰੈਂਪਟਨ ਬਰੈਂਪਟਨ ਕੈਨੇਡਾ ਚ ਆ, ਤੁਸੀਂ ਪ੍ਰੇ ਕਰ ਕਿ ਰੱਬ ਉਸ ਨੂੰ ਤਰੱਕੀਆਂ ਬਖਸ਼ੇ।
ਕੈਨੇਡਾ ਦੇ।
ਜ਼ਰੂਰ ਬਖਸ਼ੇ, ਪ੍ਰਮਾਤਮਾ ਸਭ ਨੂੰ ਦੇਖਦਾ, ਤਰੱਕੀਆਂ ਬਖਸ਼ੇ ਪ੍ਰਮਾਤਮਾ। ਮਿਸਟਰ ਮਿਸਿਸ ਸੰਧੂ ਨਾਈਸ ਜੀ। ਡੋਲੀ ਕੀ ਹੈ ਖਰਬੰਦਾ, ਵਾਹਿਗੁਰੂ ਜੀ। ਗੁਰਕੀਰਤ ਸਿੰਘ, ਸਤਿ ਸ਼੍ਰੀ ਅਕਾਲ ਦੀਦੀ ਐਂਡ ਗੁਰਦਾਸਪੁਰ ਤੋਂ।
ਸਤਿ ਸ਼੍ਰੀ ਅਕਾਲ ਜੀ।
ਜਸਵਿੰਦਰ ਕੌਰ ਨਾਈਸ, ਆਦਮਪੁਰ ਤੋਂ, thank you ਜੀ।
Thank you ਜੀ।
ਦੀਦੀ, ਅਸੀਂ ਵੀ ਹਰੇਕ ਵੀਡੀਓ ਦੇਖਦੇ ਆ, ਪਰ ਕਮੈਂਟ ਸਾਡਾ ਨਾਂ ਨਹੀਂ ਲਿਆ। ਅੱਛਾ, ਨਾਂ ਲਿਆ ਲਿਆ ਬਲਜਿੰਦਰ ਬੱਦਨ ਜੀ, thank you ਜੀ।
ਹਾਂਜੀ, thank you ਜੀ ਬਲਜਿੰਦਰ ਬੱਦਨ ਜੀ, ਅਸੀਂ ਤੁਹਾਨੂੰ ਅਸੀਂ ਤੁਹਾਨੂੰ ਚੇਤੇ ਕਰਦੇ ਹਾਂ।
ਬਲਜਿੰਦਰ ਦੇ ਘਰ ਆਏ ਸੀ। ਸੀਮਾ ਮੈਨਰੋ, thank you ਜੀ। ਸੀਮਾ ਮੈਨਰੋ, ਮਨਰੂਪ ਲਿਖਣਾ ਨਾ। ਵੀਵੋ ਨਾਈਸ, thank you ਜੀ। ਮਿਸਿਸ ਸੁਮਨ ਦਿਲ ਛੱਡੋ ਜੀ, thank you ਜੀ।
ਮੋਨਾ, Thank you ਜੀ।
ਆਪਣਾ ਪੂਰਾ ਕਮੈਂਟ ਲਿਖਿਆ ਕਰੋ ਜੀ ਦਿਲ ਦੇ ਨਾਲ। ਮੇਰੀ ਸਾਲੀ ਦਾ ਕਮੈਂਟ ਆ। ਮੈਂ ਗੀਤੂ ਸਰ ਸਰਦੂਲਗੜ੍ਹ ਸਰਦੂਲਗੜ੍ਹ ਤੋਂ, ਜ਼ਿਲ੍ਹਾ ਮਾਨਸਾ, ਪੰਜਾਬ।
ਮੈਂ ਗੀਤੂ ਸਰਦਾਰ ਸਰਦੂਲਗੜ੍ਹ,
Thank you, thank you. Rimple ਦੀਦੀ, ਰਮ ਅਹ ਰਮਨ ਬ੍ਰਦਰ ਸੋ ਨਾਈਸ ਹੱਥ, thank you ਜੀ।
thank you ਜੀ।
ਸੋਨੀਆ ਮਾਨ, ਨਿਮਰਤ ਕੌਰ, ਨਿਮਰ ਕੌਰ, ਨਾਈਸ ਵੀਡੀਓ, thank you ਜੀ। Punjabi ਬਲੌਗ, ਪੰਜਾਬ Vlogs,
ਨਿਮਰਤ ਕੌਰ, ਅੱਛਾ।
ਬਹੁਤ ਮਿਸ ਕਰਦੇ, ਵੀਡੀਓ ਪਾਇਆ ਕਰੋ ਦੀਦੀ ਜੀ, ਨਗੱਜਾ ਪਿੰਡ।
ਅੱਛਾ ਜੀ, Thank you ਜੀ ਬਹੁਤ ਬਹੁਤ।
ਵੈਰੀ ਨਾਈਸ ਦੀਦੀ ਜੀ। ਦਲਜੀਤ ਸਿੰਘ, ਬੇਬੇ ਜੀ ਕਿੱਥੇ ਗਏ ਨੇ? ਇੰਡੀਆ ਗਏ ਜੀ ਬੇਬੇ ਜੀ। ਮਨਜੀਤ ਕੌਰ, ਵੈਰੀ ਨਾਈਸ ਜੀ, thank you ਜੀ। Very nice friend team production.
Very nice. My sister in law we Philippine ਆਏ ਆ ਆਪਣੇ ਕਿਡਸ ਨਾਲ, ਉਹ ਮਨੀਲਾ ਸਿਟੀ ਦੇ ਵਿੱਚ ਰਹਿੰਦੇ ਆ। ਮੈਂ ਉਹਨਾਂ ਨੂੰ ਤੁਹਾਡੀ ਵੀਡੀਓ ਸ਼ੇਅਰ ਕਰਦੀ ਹੁੰਦੀ ਆ।
Share ਕੀਤੀ ਸੀ, ਉਹ ਕਹਿੰਦੇ ਉਹ ਜਾਣ ਜਾਣਦੇ ਤੁਹਾਨੂੰ, ਲਾਸਟ ਮੰਥ ਮੈਰਿਜ ਹੋਈ ਸੀ, ਉੱਥੇ ਮਿਲੇ ਸੀ। Thank you ਜੀ, thank you.
ਹਾਂਜੀ, ਅਸੀਂ ਜਦੋਂ ਕਿਤੇ ਜਾਈਦਾ ਫਿਰ ਉੱਥੇ ਕਹਿੰਦੇ ਕਿ ਬਟ ਮੈਂ ਉਹਨਾਂ ਨੂੰ ਬੁਲਾਇਆ ਨਹੀਂ ਸੀਗਾ ਉੱਥੇ। ਤੇ ਹਾਂ, ਸਾਰੇ ਕਈ ਵਾਰੀ ਹੈ ਨਾ ਨਹੀਂ ਬੁਲਾਉਂਦੇ ਹੈਗੇ ਆ, ਸੰਗ ਜਾਂਦੇ ਆ।
ਸੰਗ ਗਏ ਹੋਣੇ ਆ। ਰਾਣੀ ਸੰਧੂ ਨਾਈਸ ਜੀ। ਗੁਰਪ੍ਰੀਤ ਕੌਰ ਸਰਦਾਰਨੀ ਮੇ- ਦੀ ਮੇਰੇ ਵੀ ਸੇਮ ਪ੍ਰੋਬਲਮ ਹੈ।
ਓਕੇ ਓਕੇ,
ਕੀਆ ਕਮਲਾ ਸਾਰਨੀ, ਕਮਲਾ ਸਰਨੀ, ਹਾਈ ਜੀ, ਹੈਲੋ ਜੀ। ਨਵਦੀਪ ਹੈ, I like your video from Winnipeg. Thank you, thank you. Baljit Kaur, thank you ਜੀ। ਬਲਜੀਤ ਕੌਰ ਜੀ ਨੰਗਲ ਸਲਾਲੇ ਤੋਂ। ਕੀ ਆ?
Thank you ਜੀ, thank you. ਖਰਕੇਤਾ ਸਪੂਨ ਉਹਨੂੰ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ, thank you Sunny Kumar ji.
ਹਾਂਜੀ, thank you ਜੀ, thank you,
ਕੰਮ ਵੀਡੀਓ ਹੀ ਵੀਡੀਓ ਕਰ ਦੋ। ਅੱਛਾ, ਹੈਲੋ ਦੀਦੀ, nice vlog. Sandeep Kaur, Sandeep Kumar, ਅਸੀਂ ਸੁਭਾਨਪੁਰ ਤੋਂ ਹਾਂ।
thank you ਜੀ।
ਓਕੇ ਜੀ।
ਅੱਛਾ ਜੀ, thank you ਜੀ।
ਨਿਰਮਲ ਕੌਰ, ਰਣਜੀਤ ਢਿੱਲੋਂ, ਬਲਜਿੰਦਰ ਬੱਦਨ ਜੀ ਨੇ ਦਿਲ ਛੱਡਿਆ। ਅੱਗੇ ਖੁਸ਼ੀ ਪ੍ਰੋਡਕਸ਼ਨ ਮੇ ਫਰੈਂਡ ਉਹ ਹੋ ਗਿਆ। ਗੁਰਕਿਰਨਦੀਪ ਸਿੰਘ, ਹਰਪਾਲ ਸਿੰਘ ਬੱਲ, ਦਿਲ ਛੱਡਿਆ ਜੀ। ਦਿਲਜਿੰਦਰ ਕੌਰ, ਇਦਾਂ ਕੀਤਾ ਆ, ਨਾਲ ਦਿਲ ਪਾਇਓ ਆ। ਸ਼ੈਮ ਸ਼ੁਕਲਾ, ਸਾਡਾ ਪਿੰਡ ਬੱਲਾ ਆ। ਓਕੇ ਜੀ, okay. Singh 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 good morning ਜੀ।
Thank you ਜੀ ਬੱਲਾ ਵਾਲਿਓ।
Nice couple, funny. Amrit Pandar, ਦਿਲ ਛੱਡਿਓ ਸੰਗ ਕੇ। ਕੀ ਲਿਖਿਆ?
Hello from Pakistan Punjab.
Anusha, Anusha ਜੀ ਸਾਡੇ ਤੋਂ ਨਾ ਪਹਿਲੇ ਦਿਨ ਤੋਂ ਜੁੜੇ ਹੋ ਆ, from Pakistan.
Hello,
Thank you ਜੀ ਪਾਕਿਸਤਾਨ ਵਾਲਿਓ।
thank you ਜੀ ਪਾਕਿਸਤਾਨ ਵਾਲਿਓ।
ਸ਼ਾਮ ਸ਼ੁਕਲਾ, ਤੁਸੀਂ ਸਮੋਸੇ ਦਾ ਆਟਾ ਪਤਲਾ ਗੁੰਨ ਕੇ ਵੇਲ ਕੇ ਤਵੇ ਉੱਤੇ ਮਾੜਾ ਜਿਹਾ ਸੇਕ ਸੇਕ ਕੇ ਫਿਰ ਸਮੋਸਾ ਬਣਾਇਆ ਕਰੋ, ਯੂਕੇ ਵਿੱਚ ਇਸ ਤਰ੍ਹਾਂ ਬਣਦੇ।
ਗੁੰਨ ਕੇ ਵੇਲ ਕੇ ਯੂਕੇ ਤੋਂ।
ਓਕੇ ਜੀ, ਇੱਦਾਂ ਵੀ ਟਰਾਈ ਕਰ ਲਾਂਗੇ।
ਟਰਾਈ ਕਰਾਂਗੇ ਜ਼ਰੂਰ।
ਨਿਮਰਤ ਕੌਰ ਬੱਲ, ਨਾਈਸ ਬਲੌਗ, ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ।
ਨਾਈਸ,
Thank you, thank you ਜੀ।
thank you ਜੀ, thank you.
ਆਰ ਐਸ ਚੋਪੜਾ, ਹੈਲੋ ਦੀਦੀ, ਮੈਂ ਬਹੁਤ ਵਾਰੀ ਕਮੈਂਟ ਕਰਦੀ ਹਾਂ ਪਰ ਤੁਸੀਂ ਮੇਰਾ ਨਾਮ ਨਹੀਂ ਬੋਲਦੇ।
ਕਮੈਂਟ ਕਰਦੀ
ਮੈਂ ਕਠਾਰ ਤੋਂ ਹਾਂ। ਹੋਰ ਤੁਹਾਡੇ ਡੈਡੀ ਜੀ ਉਹਨਾਂ ਦਾ ਕਿੱਦਾਂ ਹੁਣ, ਆਂਟੀ ਉਹਨਾਂ ਦਾ ਕਿੱਦਾਂ, ਕਦੋਂ ਆਉਣਾ ਵਾਪਸ?
ਤੇ ਆਂਟੀ ਉਹਨਾਂ ਦਾ
ਮਿਸ you aunty ਜੀ ਬਹੁਤ ਸਾਰਾ। ਉਹਨਾਂ ਦੇ ਵੀਡੀਓ ਦੇ ਵੇਟ ਆ ਸਾਨੂੰ, ਤੁਸੀਂ ਬਹੁਤ ਵਧੀਆ ਵੀਡੀਓ ਪਾਉਂਦੇ ਹੋ ਤੇ ਮੈਸੇਜ ਦਿੰਦੇ ਹੋ। ਵੀਡੀਓ ਪਾਉਂਦੇ ਸਟਾਰਟ ਕਰੋ। ਅੱਛਾ, ਵੀਡੀਓ ਪਾਉਣੀ ਸਟਾਰਟ ਕਰੋ।
ਹੁਣ ਹੀ ਸਟਾਰਟ ਕਰੋ, ਜ਼ਰੂਰ ਕਰਾਂਗੇ ਜੀ।
Thank you ਜੀ, thank you ਜੀ ਆਰ ਐਸ ਚੋਪੜਾ ਜੀ, ਜ਼ਰੂਰ ਪਾਵਾਂਗੇ। ਮੰਮੀ ਹੁਣੀ, ਡੈਡੀ ਹੁਣੀ ਸਾਰੇ ਠੀਕ ਹੈ ਤੇ ਦੇਖੋ ਕਦੋਂ ਆਉਂਦੇ ਆ।
ਹਜੇ ਵਾਪਸ ਹਲੇ ਆਉਣ ਦਾ ਕੋਈ ਹਲੇ ਪਤਾ ਨਹੀਂ।
ਖੁਸ਼ੀ ਰਤੂ, ਤੁਸੀਂ ਕਿਹੜੀ ਕੰਟਰੀ 'ਚੋਂ? ਫਿਲਿਪਾਈਨ ਵਿੱਚ ਹੈ ਜੀ ਖੁਸ਼ੀ ਜੀ। मैं पहला आपका ब्लॉग देखती थी, आपकी मम्मी कहाँ है और आप कहाँ हैं? ਮੰਮੀ ਇੰਡੀਆ ਜੀ, ਅਸੀਂ ਇੱਥੇ ਫਿਲੀਪੀਨ ਦੇ ਵਿੱਚ ਹਾਂ ਜੀ।
ਫਰੈਂਚ ਟਿੰਕਲ।
ਦੀ ਮੈਂ ਵੀ ਕਰਦੀ ਹਾਂ ਕਮੈਂਟ, ਮੇਰਾ ਨਾਮ ਵੀ ਲੋ ਕਦੇ।
ਓ
ਹਰਜੀਤ ਲੁਧਿਆਣੇ ਤੋਂ, ਠੀਕ ਹੈ ਜੀ, ਹੋ ਗਿਆ। ਅਸੀਂ ਯੂਕੇ ਤੋਂ ਜੀ। ਮਨਜੀਤ ਕੌਰ, ਮੀਨੂ ਬੰਸਲ, ਨਾਈਸ ਵੀਰ ਜੀ, ਮੇਰੇ ਕੀ ਆ ਵੀ ਨਾਮ ਲੈ ਲਓ। ਓਕੇ ਜੀ, ਮੇਰਾ ਵੀ ਨਾਮ ਲੈ ਲਓ। Hello Rimple, I am Mandeep from Switzerland, your school friend.
ਮੇਰੀ ਫਰੈਂਡ, ਮੇਰੀ Classmate, thank you ਜੀ ਬਹੁਤ ਬਹੁਤ।
Thank you ਜੀ, thank you ਜੀ। ਨਵਜੋਤ ਕੌਰ, ਨਾਈਸ ਜੀ, thank you ਜੀ। ਸਨੀ ਮੱਖ, ਹੈਲੋ ਦੀ। ਸਨੀ ਮੱਖ, ਮੁੰਡੀ ਹੱਸਣ ਲੱਗਾ ਸੀ। ਹੈਲੋ ਦੀ, ਬਲੌਗ ਜਲਦੀ ਬਣਾਇਆ ਕਰੋ ਪਲੀਜ਼, ਕੋਈ ਅਪਲੋਡ ਕਰੋ ਤਾਂ। ਹੁਸ਼ਿਆਰਪੁਰ ਦਾ ਹੈ ਰੇਸ਼ਮ ਕੌਰ, ਕੌਣ ਆ, ਕੀ ਲਿਖਿਆ ਸੀਗਾ? ਹੁਸ਼ਿਆਰਪੁਰ ਦਾ ਕੌਣ? ਪੂਨਮ ਨਾਇਰ, ਨਾਈਸ, thank you ਜੀ blog, thank you. Kamaljit, nice video, thank you ਜੀ। ਆਨੰਦ ਸਿੰਘ, ਦਿਲ ਛੱਡੇ ਆ ਜੀ। ਸੋਨੀ ਬੈਂਸ, very nice vlog, thank you ਤੁਹਾਡਾ ਸਾਰਿਆਂ ਦਾ।
ਪੂਨਮ ਨਈਅਰ ਹੈਗੇ ਆ ਜਰਮਨ ਤੋਂ, thank you ਜੀ ਜਰਮਨ ਵਾਲਿਓ ਕਮੈਂਟ ਕਰਨ ਦੇ ਲਈ।
ਲਓ ਜੀ,
ਬਹੁਤ ਸੋਹਣੇ ਸਾਰਿਆਂ ਨੇ ਕਮੈਂਟ ਕੀਤੇ।
ਸਾਡੇ ਕੈਮਰਾ ਕੈਮਰਾਮੈਨ ਲੱਗਦਾ ਪਿਆ ਪਿਆਸ ਆ ਗਈ।
ਨਹੀਂ ਨਹੀਂ, ਰੋਕ ਲਵਾਂ ਬੜੀ।
ਹਾਂ, ਨਾ ਰਹਿਣ ਦੇ। ਲਓ ਜੀ, ਕਮੈਂਟ ਸਾਰਿਆਂ ਦੇ ਰੀਡ ਹੋ ਗਏ ਆ ਤੇ ਜਿਹੜੇ ਦੋਸਤਾਂ ਨੇ ਇੰਨੇ ਸੋਹਣੇ ਸੋਹਣੇ ਪਿਆਰੇ ਪਿਆਰੇ ਕਮੈਂਟ ਕੀਤੇ, ਬਹੁਤ thank you ਤੁਹਾਡਾ।
ਹਮ ਬਹੁਤ ਸੋਹਣੇ ਕਮੈਂਟ ਕੀਤੇ।
ਅਸੀਂ ਦੋ ਦਿਨ ਬਾਅਦ ਤਾਂ ਵੀਡੀਓ ਬਣਾਉਣ ਲੱਗੇ ਹਾਂ ਕਿ ਸਾਰਿਆਂ ਦੇ ਕਮੈਂਟ ਰੀਡ ਹੋ ਜਾਣ, ਕਿਉਂਕਿ ਕਈ ਦੋਸਤ ਕਮੈਂਟ ਕਰਦੇ ਸੀ, ਉਹ ਪਤਾ ਨਹੀਂ ਲੱਗਦਾ ਕਿਹਦੇ ਪਹਿਲਾਂ ਆਏ ਆ।
ਹਾਂ, ਪਰ ਕਈਆਂ ਨੇ ਹੁਣ ਵੀ ਕਰਨੇ ਆ, ਕਈਆਂ ਨੇ ਇਸ ਵੀਡੀਓ ਤੇ ਕਮੈਂਟ ਹਜੇ ਵੀ ਕਰਨੇ ਆ, ਤੇ ਸੌਰੀ ਆ ਜਿਨ੍ਹਾਂ ਦਾ ਕਮੈਂਟ ਰੀਡ ਨਹੀਂ ਹੋ ਸਕਿਆ ਤੇ ਫਿਰ ਹਾਂ, ਤੇ ਜਿਹੜੇ ਹੁਣ ਅਗਲੀ ਵੀਡੀਓ ਤੇ ਜਦੋਂ ਕਰੋਗੇ ਤੇ ਫਿਰ ਅਸੀਂ ਜ਼ਰੂਰ ਅਸੀਂ ਉਹਨਾਂ ਦਾ ਵੀ ਨਾਮ ਕਰਾਂਗੇ,
ਲੇਟੈਸਟ ਵੀਡੀਓ ਦੇ ਉੱਤੇ ਕਮੈਂਟ ਕਰਿਓ। ਕੋਸ਼ਿਸ਼ ਕਰਿਆ ਕਰੋ ਜਦੋਂ ਅਸੀਂ ਵੀਡੀਓ ਅਪਲੋਡ ਕਰਦੇ ਨਾ, ਉਤੋਂ ਇੱਕ ਜਾਣੀ ਕਿ ਜਿਹਨਾਂ ਰਾਤ ਨੂੰ ਪਾਈ ਆ, ਸਵੇਰ ਤੱਕ ਸਾਰੇ ਜਣੇ ਕਮੈਂਟ ਕਰ ਦੇਣ,
ਕਿਉਂਕਿ ਜਦੋਂ ਅਸੀਂ ਵੀਡੀਓ ਹੋਰ ਬਣਾ ਦਿੰਨੇ ਆ, ਪਾ ਦਿੰਨੇ ਆ, ਤੇ ਫਿਰ ਬਾਅਦ ਵਿੱਚ ਸਾਨੂੰ ਕਮੈਂਟ ਆਉਣ ਲੱਗ ਪੈਂਦੇ ਆ, ਕਿਉਂਕਿ ਉਹ ਅਸੀਂ ਵੀਡੀਓ ਪਹਿਲਾਂ ਸ਼ੂਟ ਕਰ ਲਈਦੀ ਆ,
ਕਿਉਂਕਿ ਸਾਰੇ ਜਣੇ ਫਿਰ ਅਗਲੀ ਵੀਡੀਓ 'ਚ ਕਮੈਂਟ ਕਰਨਾ ਕਿ ਸਾਡੇ ਕਮੈਂਟ ਨਹੀਂ ਪੜ੍ਹੇ।
ਸਾਡੇ ਕਮੈਂਟ ਨਹੀਂ ਰੀਡ ਕੀਤੇ ਹੈਗੇ।
ਕੋਸ਼ਿਸ਼ ਕਰਿਆ ਕਰੋ ਜਲਦੀ ਜਲਦੀ ਕਮੈਂਟ ਕਰ ਦਿਆ ਕਰੋ, ਫਿਰ ਅਸੀਂ ਅਗਲੀ ਵੀਡੀਓ ਬਣਾਉਣੀ ਹੁੰਦੀ ਆ, ਪਿਛਲੇ ਦੇ ਕਮੈਂਟ ਰਹਿ ਜਾਂਦੇ ਆ।
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਪੋਰਟ ਜ਼ਰੂਰ ਕਰੋ। ਅਸੀਂ ਤੁਹਾਡੇ ਲਈ ਇੱਦਾਂ ਬਲੌਗ ਤੇ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ, ਸੋਹਣੇ ਸੋਹਣੇ ਬਲੌਗ ਤੇ ਵੀਡੀਓ ਲੈ ਕੇ, ਤੇ ਪਿਆਰ ਜ਼ਰੂਰ ਦਿਓ।
ਹੁਣ ਸਪੈਸ਼ਲ ਸ਼ੇਅਰ ਜ਼ਰੂਰ ਕਰ ਦਿਓ ਕਮੈਂਟ ਦੇ ਨਾਲ ਨਾਲ।
ਹਾਂਜੀ, ਓਕੇ ਜੀ, thank you ਜੀ।
ਚਲੋ ਮਿਲਦੇ ਆ ਤੁਹਾਨੂੰ ਫਿਰ ਅਗਲੇ ਬਲੌਗ ਦੇ ਵਿੱਚ। ਲਵ you ਸਾਰਿਆਂ ਨੂੰ।